ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਝੰਡੇ ਬਾਈ ਦੇ ਕੋਲੇ ਪਹੁੰਚੇ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ। ਇਸ ਘਰੋਂ ਆਪਾਂ ਵੀਡੀਓ ਪਹਿਲਾਂ ਵੀ ਕਾਫੀ ਅਪਲੋਡ ਕੀਤੀਆਂ ਨੇ। ਅੱਜ ਵੀ ਤੁਹਾਨੂੰ ਪਸ਼ੂ ਜਿਹੜੇ ਆ ਬਿਲਕੁਲ ਨਵੇਂ ਨਕੋਰ ਪਸ਼ੂ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਮੱਝਾਂ, ਵਹਿੜਾਂ ਦੋਸਤੋ ਖਾਸ ਤੌਰ ਤੇ ਪਸ਼ੂ ਹੋਣਗੇ, ਸੂਏ ਸਬਾਏ ਨਗ ਹੋਣਗੇ, ਗੱਭਣ ਪਸ਼ੂ ਵੀ ਹੋਏ ਤੇ ਉਹ ਵੀ ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ। ਅੱਜ ਦੋਸਤੋ ਬਿਲਕੁਲ ਤਿੰਨ ਦਸੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ ਤੇ ਵੀਡੀਓ ਜਲਦੀ ਅਪਲੋਡ ਕਰ ਦਿਆਂਗੇ। ਸੋ ਜਿਹੜਾ ਵੀਰ ਬਿਲਕੁਲ ਆਪਣੇ ਨਾਲ ਜੁੜਿਆ, ਵੀਡੀਓ ਨੂੰ ਪੂਰਾ ਦੇਖ ਲਿਓ, ਤਸੱਲੀ ਨਾਲ ਦੇਖ ਲਿਓ, ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਆ ਉਹ ਤੁਹਾਨੂੰ ਸਮਝ ਵਿੱਚ ਆ ਸਕੇ। ਆਓ ਕਰਦੇ ਹਾਂ ਗੱਲਬਾਤ ਬਾਈ ਝੰਡਾ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਭਾਜੀ ਝੰਡਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਤੇ ਹੋਰ ਬਾਈ ਜੀ ਸਤਿ ਸ੍ਰੀ ਅਕਾਲ ਜੀ।
ਹੋਰ ਵਧੀਆ, ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਮਹਾਰਾਜ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ? ਹਾਂਜੀ, ਆਪਣੇ ਵੀ ਤਿੰਨ ਮਈਆਂ ਵਾਂ ਜੀ ਤੇ ਦ- ਤਿੰਨ ਹੀ ਵਹਿੜਾਂ ਵਾ।
ਤੇ ਕਿੰਨੇ ਪਸ਼ੂ ਵਿਕਾਊ ਜੀ ਅੱਜ? ਨਾ ਤਿੰਨ ਮੱਝਾਂ, ਤਿੰਨ ਵਹਿੜਾਂ।
ਹਾਂਜੀ, ਤਿੰਨ ਮਈਆਂ ਤਿੰਨ ਨਹੀਂ, ਸੂਏ ਸਵਾਏ ਹੀ ਆ ਸਾਰੇ।
ਗੱਭਣ ਵੀ ਹੈਗੇ ਪਸ਼ੂ ਕਿ ਸੋਏ ਸਵਾਏ ਸਾਰੇ?
ਇੱਕ, ਹਾਂਜੀ ਹਾਂਜੀ, ਇੱਕ ਚਲੋ ਮੰਨ ਲਓ ਇੱਕ ਮੈਂ ਦਾ ਬੱਚਾ ਮਰਿਆ ਵਾ, ਹੈ ਤੇ ਤਾਜੀ ਆ ਤੇ ਪਰ ਭਾਅ ਵਾਲਾ ਸੰਧੂ ਸਾਹਿਬ ਰੋਕ ਚ ਦੇ ਦੇਣੀ ਆਪਾਂ।
ਸੋਏ ਸਵਾਏ ਆ। ਤਾਂ ਅੱਛਾ, ਤੇ ਜ਼ਰੂਰ ਜੀ ਕਰੀਏ ਪੇਸ਼, ਆ ਜਾਓ।
ਹਾਂਜੀ ਹਾਂਜੀ ਹਾਂਜੀ।
ਪਹਿਲੇ ਨੰਬਰ ਤੋਂ ਇਧਰ ਮੱਝਾਂ ਵਾਲੇ ਪਾਸਿਓਂ ਸਟਾਰਟ ਕਰ ਦਿਓ ਜੀ।
ਆਹ ਫੋ ਨਿੱਕਿਆ ਇੱਧਰ
ਲਓ ਜੀ, ਇਹ ਕਿੰਨਵਾਂ ਸੂਆ ਸੂਈ ਹੈ?
ਵੀਰ ਜੀ। ਇਹ ਚਲੋ ਆਪਾਂ ਦੇ ਘਰ ਵਾਲੇ ਆਖਿਆ ਵੀ ਤੀਜਾ ਸੂਆ ਗਰੰਟੀ ਨਾਲ ਸੂਈ ਆ, ਥੋੜੀ ਜੀ ਮੈਂ ਲਸੇਰੀ ਆ, ਪਰ ਦੁੱਧ ਕਰਮਾਂ ਵਾਲੀ ਥੱਲੇ ਦਸ ਕਿਲੋ ਹੈਗਾ ਜੇ।
ਅੱਛਾ ਜੀ। ਆਹ ਅੱਛਾ,
ਤੇ ਬਾਕੀ ਚਵਾ ਚੂ ਬੜਾ ਵਾ, ਬਾਕੀ ਕੋਈ ਆਪਦੀ ਵੀਰ ਸਮਝ ਮੰਨ ਲੇ ਵੀ ਭਾਵੇਂ ਲੈ ਜਾ ਹੁਣ।
ਹਾਂ ਹਾਂ, ਉਹ ਲੰਮਾ ਤੋਰ ਦਿਓ।
ਤੇ ਤੀਜੇ ਉਹਨਾਂ ਨੇ ਇਹੋ ਆਪਾਂ ਨੂੰ ਗਰੰਟੀ ਦਿੱਤੀ ਵੀ ਤੀਜਾ ਸੂਆ ਸੂਈ ਆ, ਠੀਕ ਆ ਜੀ।
ਸੂਆ ਕਿੰਨਵਾਂ? ਤੀਜਾ? ਹਾਂਜੀ ਹਾਂਜੀ।
ਤੇ ਮੰਨ ਲਓ ਇਹਦੀ ਅੱਜ ਕੱਟੀ ਮਰੀ ਨੂੰ ਉਹਨਾਂ ਆਖਿਆ ਵੀ ਬਾਈਆਂ ਚੌਵੀਆਂ ਦਿਨਾਂ ਦੀ ਸੂਈ ਆ, ਆਪਣੇ ਕੋਲ ਕੱਲ ਆਈ ਆ ਮੈਂ।
ਹੂੰ ਅੱਛਾ, ਤੇ ਬਾਈਆਂ ਚੌਵੀਆਂ ਦਿਨਾਂ ਦੀ।
ਹਾਂਜੀ ਹਾਂਜੀ ਹਾਂਜੀ। ਬਾਕੀ ਚਵਾ ਚੂ ਬਹੁਤ ਵਧੀਆ ਕਰਮਾਂ ਵਾਲੀ ਦਾ, ਠੀਕ ਹੈ ਜੀ।
ਦੁੱਧ ਨੌ ਦਸ ਦਸ ਕਿਲੋ।
ਹਾਂਜੀ ਹਾਂਜੀ। ਤੇ ਕੋਈ ਇਹ ਆ ਵੀ ਕੋਈ ਵੀਰ ਟੀਚਰ ਨਾ ਗਿਣ ਲੇ ਵੀ ਪਤਾ ਮੈਂ ਦੇ ਹਿਸਾਬ ਨਾਲ ਵੀ ਦੁੱਧ, ਬਾਕੀ ਦੋ ਡੰਗ ਚੋ ਕੇ ਆਪਣੇ ਕੋ ਦਸ ਨੌ ਦਸ ਕਿਲੋ ਠੰਡਾ ਦੁੱਧ ਕਰਕੇ ਮੰਨ ਕੇ ਵੀਰ ਲੈ ਜੇ।
ਹੂੰ ਠੀਕ ਆ ਜੀ, ਠੀਕ ਆ,
ਹਾਂਜੀ ਹਾਂਜੀ, ਤਸੱਲੀ ਕਰਕੇ, ਠੀਕ ਹੈ ਜੀ।
ਠੀਕ ਆ। ਲਓ ਵੀ ਦੋਸਤੋ, ਬਿਨ ਬੱਚੇ ਤੋਂ ਆ, ਠੀਕ ਆ, ਬੱਚਾ ਮਰ ਗਿਆ ਸੀ, ਕੋਈ ਵੀ ਕਾਰਨ ਹੋਵੇ, ਤੇ ਪੱਚੀਆਂ ਚੌਵੀਆਂ ਦਿਨਾਂ ਦੀ ਸੂਈ ਆ, ਤੀਜਾ ਸੂਆ, ਥੋੜਾ ਲਸੇਰੇਪਣ ਦੇ ਵਿੱਚ ਆ, ਨਾਰਮਲੀ ਉਹ ਵੇਖ ਕੇ ਪਤਾ ਲੱਗ ਜੂ, ਪਰ ਦੁੱਧ ਜਿਹੜਾ ਦਸ ਕਿਲੋ ਵੀਰਾਂ ਦਾ ਵੀ ਦੁੱਧ ਜਿਹੜਾ ਹਾਜ਼ਰ ਆ।
ਤੇ ਹਾਂ ਹਾਂਜੀ ਹਾਂਜੀ ਹਾਂਜੀ।
ਬਾਕੀ ਥਣ ਭਾਂਡਾ ਬਿਲਕੁਲ ਤੁਹਾਡੇ ਸਾਹਮਣੇ।
ਚਵਾ ਵੀਰ ਜੀ ਬਹੁਤ ਆ ਵਧੀਆ, ਐ ਨਾ ਮੈਂ ਨਾ ਮੋਘੇ ਵਰਗੀ ਜਿਵੇਂ ਨੂੰ ਆਖ ਦਈਏ ਨਾ, ਮੰਨ ਲਓ ਆਹ ਵੇਖੋ ਸੀਲ ਸਲਾ ਗੋਤਰਾਂ ਬੜੀ ਕਰਮਾਂ ਵਾਲੀ।
ਹੂੰ ਹਾਂ ਆਹਾ
ਤੇ ਕਈ ਵਾਰੀ ਮੰਨ ਲਓ ਇਹ ਗੱਲ ਹੈਗੀ ਆ ਵੀ ਕਈ ਵਾਰੀ ਟੀਕਾ ਵੀਰ ਜੀ ਲੈ ਲੈਂਦੀ, ਆਪਾਂ ਝੂਠ ਨਹੀਂ ਮਾਰਨਾ। ਬਾਕੀ ਹੁਣ ਕੱਲ ਦੀ ਬਿਲਕੁਲ ਪਹਾੜੇ ਤੇ ਮੱਝ ਮਿਲਣ ਡਈ ਹੈ।
ਅੱਛਾ ਅੱਛਾ ਅੱਛਾ।
ਹਾਂਜੀ, ਰਾਤੀ ਵੀ ਪਹਾੜੇ ਤੇ ਮਿਲ ਪਈ ਤੇ ਕੱਲ ਸਵੇਰੇ ਵੀ ਪਹਾੜੇ ਤੇ ਮਿਲ ਪਈ।
ਹੂੰ ਅੱਛਾ, ਚਲੋ ਪਿੱਛੋਂ ਵੀ ਪਹਾੜੇ ਤੇ ਮਿਲਦੀ ਰਹੀ ਹੈ।
ਹਾਂਜੀ ਹਾਂਜੀ। ਤੇ ਚਵਾ ਬਹੁਤ ਪੋਲਾ ਜੀ। ਹਾਂਜੀ, ਪਿੱਛੋਂ ਵੀ ਦੋ ਡੰਗ ਆਪਾਂ ਮੰਨ ਲਓ ਪਹਾੜੇ ਤੇ ਚੋ ਕੇ ਆਪਣੇ ਨਹੀਂ ਘਰੇ ਬੱਚਾ ਮੰਨ ਲਓ ਉੱਥੋਂ ਬੱਚਾ ਮਰਿਆ ਉਹਨਾਂ ਦੇ।
ਅੱਛਾ ਜੀ,
ਹਾਂਜੀ, ਬਾਕੀ ਦੁੱਧ ਦਸ ਕਿਲੋ ਮੈਂ ਮਿਣ ਕੇ ਲਿਆਂਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਇੱਕ ਟਾਈਮ ਕਿਤੇ ਟੀਕਾ ਲਾਉਣਾ ਪੈ ਗਿਆ, ਬਾਕੀ ਪਹਾੜੇ ਤੇ ਬਾਈਆਂ ਦਾ ਵੀ ਇੱਕ ਟਾਈਮ ਪਹਾੜੇ ਤੇ ਆਪਾਂ ਚੋਈ ਆ, ਠੀਕ ਆ।
ਤੇ ਬਾਕੀ ਪਤਲੀ ਚਮੜੀ 'ਚ। ਹਾਂਜੀ, ਹੁਣ ਦੋਵੇਂ ਟਾਈਮ ਹੀ ਪਹਾੜੇ ਤੇ ਆਈ ਸੰਧੂ ਸਾਹਿਬ।
ਅੱਛਾ, ਠੀਕ ਆ ਜੀ, ਠੀਕ ਆ।
ਹਾਂ, ਹੁਣ ਪਹਾੜੇ ਤੇ ਆ ਗਈ। ਹਾਂਜੀ ਹਾਂਜੀ, ਬਹੁਤ ਮਿੱਠੀ ਆ ਮੈਂ।
ਤੇ ਕਿੰਨਾ ਮੁੱਲ ਬਈ ਇਹਦਾ ਰਹੇਗਾ ਮੁੱਲ?
ਹਾਂਜੀ, ਮੁੱਲ ਤੇ ਵੇਖੋ ਸੰਧੂ ਸਾਹਿਬ ਭਾਵੇਂ ਪਚਵੰਜਾ ਵੀ ਕਰ ਲਈਏ, ਸੱਠ ਵੀ ਕਰ ਲਈਏ, ਬਾਕੀ ਹਾਂ ਨਾ ਮੱਝ ਜਿਹੜੀ ਦੇ ਦਈਏ ਚੁਤਾਲੀ ਹਜ਼ਾਰ ਦੀ।
ਹਾਂ ਹੂੰ ਲੈਣ ਦੇਣ ਜਿਹੜਾ।
ਹਾਂਜੀ, ਹਾਂ ਨਾ ਲੈਣ ਦੇਣ ਬਸ ਚੁਤਾਲੀ ਹਜ਼ਾਰ ਰੁਪਈਆ।
ਹੂੰ
ਬਾਕੀ ਚਲੋ ਮੈਂ ਵੇਖ ਲਓ ਪੂਰੀ ਉੱਚੀ ਅੱਚੀ ਜੇ ਨਵੀਂ ਆ, ਮੈਂ ਕੋਈ ਕਿਸੇ ਨੇ ਆਖਣਾ ਮੰਨ ਲਓ ਪੁਰਾਣੀ ਆ, ਕਰ ਲੈ ਦੰਦ ਖੋਰਾ ਬੁੱਲ ਬਿਲਕੁਲ ਕਾਇਮ ਆ। ਕੋਈ ਚੌਥਾ ਸੂਆ ਵੀ ਮੰਨ ਲਿਆ ਆਪਾਂ ਤੀਜਾ ਸਮਝ ਕੇ ਲਈ ਆ।
ਠੀਕ ਆ, ਠੀਕ ਆ ਜੀ, ਠੀਕ ਆ, ਓਕੇ ਓਕੇ।
ਹਾਂਜੀ ਹਾਂਜੀ ਹਾਂ।
ਲਿਆਓ ਜੀ ਅਗਲੀ ਮੱਝ ਦੀ ਡਿਟੇਲ ਕਰੀਏ ਸਾਂਝੀ।
ਇਹ ਸੰਧੂ ਸਾਹਿਬ
ਠੀਕ ਆ, ਇਹ ਕਿੰਨਵਾਂ ਸੂਆ ਸੂਈ ਆ?
ਇਹ ਜੀ ਇਹ ਵੀ ਤੀਜਾ ਸੂਆ, ਇਹ ਸੂਈ ਗਰੰਟੀ ਨਾਲ।
ਤੀਜਾ। ਕਿ ਦਿਨ ਕਿੰਨੇ ਕੁ ਹੋ ਗਏ ਇਹਨੂੰ?
ਹਾਂਜੀ, ਮੰਨ ਲਓ ਇਹਨੂੰ ਦੇਣ ਅੱਜ ਮੰਨ ਲਓ ਵੀ ਮਹੀਨੇ ਦੇ ਵੀਰ ਜੀ ਲਾਗੇ ਬੰਨੇ ਆ ਬੱਚਾ ਆਹ ਕੱਟੀ ਜੇ ਦੀ।
ਬੱਚਾ ਮਗਰ ਕੱਟੀ ਆ ਜੀ, ਆਹ ਕੱਟੀ ਆ ਸਾਹਮਣੇ ਦੋਸਤੋ, ਠੀਕ ਆ।
ਹਾਂਜੀ ਹਾਂਜੀ, ਵੇਖੋ ਕੱਟੀ ਬਹੁਤ ਬੰਦਿਆਂ ਨੇ ਵਧੀਆ ਸਾਂਭੀ ਆ।
ਅੱਛਾ, ਤੇ ਪੱਚੀ ਕੁ ਦਿਨ ਦਾ ਸਮਾਂ ਹੋ ਗਿਆ ਇਹਨੂੰ।
ਹਾਂਜੀ ਹਾਂਜੀ, ਉਹਨਾਂ ਬੋਰੀ। ਹਾਂਜੀ
ਠੀਕ ਆ ਜੀ, ਸੂਆ ਵੀ ਤੀਜਾ।
ਹਾਂਜੀ, ਤੀਜਾ ਮੰਨ ਦੁੱਧ ਵੀਰ ਜੀ ਇਹਦੇ ਥੱਲੇ ਗਿਆਰਾਂ ਲੀਟਰ ਦੁੱਧ ਮਿਣਮਾ ਚਵਾ ਦਾਂਗੇ ਆਪਾਂ।
ਤੇ ਦੁੱਧ ਹੁਣ ਕਿੰਨਾ ਚਵਾ ਦਾਂਗੇ ਜਿਹੜਾ ਆਪਾਂ ਇਹਦਾ? ਬਿਲਕੁਲ ਹੂੰ ਠੀਕ ਆ ਜੀ,
ਹਾਂਜੀ, ਕਾਲੀ ਸ਼ਾਹ ਇੱਕ ਰੰਗ ਕਾਲੀ ਜੇ, ਬਹੁਤ ਠੰਡੀ ਸੂਤਰ ਮੰਨ ਲਓ। ਮੈਂ ਵੇਖੋ ਕੱਟੀ ਵੀ ਬਹੁਤ ਵਧੀਆ, ਵਿਖਾ ਦਿਓ ਮਾੜੀ ਜੀ ਕੱਟੀ, ਆਹ ਕੱਟੀ ਜੀ।
ਠੀਕ ਆ ਜੀ। ਲੋ ਖਿਲਾਰੋ ਦੋ ਮਿੰਟ ਬਾਈ ਜੀ।
ਹਾਂ, ਕਈ ਵੀਰ ਸਵਾਲ ਕਰਨਗੇ ਮੰਨ ਲਓ ਅਸੀਂ, ਮੈਂ ਉਹਨੂੰ ਆਖਿਆ, ਮੈਂ ਕਿਹਾ ਯਾਰ ਡੂਢ ਦੋ ਮਹੀਨੇ ਹੋ ਗਏ ਮੈਂ ਸੂਈ ਨੂੰ, ਉਹ ਮੈਨੂੰ ਪੈ ਗਿਆ, ਮੈਨੂੰ ਆਂਦਾ ਗੁਰੂਆ ਡੂਢ ਮਹੀਨੇ ਦੀ ਕੱਟੀ ਮੰਨ ਲਾ ਆਂਦਾ ਸੀ ਤੇ ਸਾਂਭੀ ਬੜੀ ਆ, ਕਹੇ ਕਾਰਨ ਆਂਦਾ ਸੀ ਮੈਂ ਵੇਚਣ ਦਾ ਆ, ਮੈਂ ਵੇਚਣ ਵਾਲੀ ਨੀ ਗੀ।
ਆਹ ਦੇਖੋ ਪਲੀ ਪੂਰੀ ਆ ਕੱਟੀ। ਹਾਂ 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 ਠੀਕ ਆ, ਠੀਕ ਆ।
ਉਹਨਾਂ ਦੇ ਵਿਆਹ ਸੀ ਵਿਚਾਰਿਆਂ ਦੇ ਕੁੜੀ ਕੜੀ ਦਾ, ਉਹਦਾ ਕਰਕੇ ਉਹਨਾਂ ਵੇਚੀ ਆ। ਮੈਂ ਵੇਖੋ ਸੰਧੂ ਸਾਹਿਬ ਕਿੱਡੀ ਆ, ਠੀਕ ਆ ਨਾ ਗੱਲ।
ਮੱਝ ਕੱਦ ਕੂਦ ਪੂਰਾ ਵੱਡੇ ਕੱਦ ਦੀ ਆ।
ਹਾਂਜੀ, ਵੱਡੇ ਕੱਦ ਦੀ ਆ। ਫਿਰ ਦੁੱਧ ਇਹ ਆ ਵੀ ਉਹਨੇ ਉਹਨੇ ਉਹ ਆਂਦਾ ਵਿਆਹ ਸੀ ਸਾਡੇ, ਅਸੀਂ ਰੁੱਝੇ ਰਹੇ ਆ, ਅਸੀਂ ਚੌਦਾਂ ਲੀਟਰ ਦੁੱਧ ਚੋਇਆ ਵਾ, ਬਾਕੀ ਆਪਾਂ ਦਸ ਗਿਆਰਾਂ ਸੰਧੂ ਸਾਹਿਬ ਆਪਾਂ ਮਿਣ ਕੇ ਲਿਆਂਦੇ ਆ।
ਅੱਛਾ, ਆਪਾਂ ਹੁਣ ਚਵਾਉਣਾ ਕਿੰਨਾ ਘਰੋਂ ਕਿੰਨਾ?
ਆਪਾਂ ਤੁਸੀਂ ਮੰਨ ਲਓ ਇਹ ਗੜਵੀ ਵਾਲਾ ਕੋਈ ਗਿਣ ਲੇ, ਕੰਡੇ ਵਾਲਾ ਗਿਣ ਲੇ, ਦਸ ਲੀਟਰ ਦੁੱਧ ਵੀਰ ਜੀ ਇਹਦੇ ਥੱਲੇ ਹੈਗਾ ਜੀ।
ਦਸ ਲੀਟਰ।
ਹਾਂ, ਦਸ ਲੀਟਰ ਤੋਂ ਤਾਂ ਹੀ ਹੋਊਗਾ ਜੇ ਠਾਂ ਨਹੀਂ ਆ, ਕਿਉਂ ਜੇ ਆਪਾਂ ਕਹੇ ਭੈਣ ਭਰਾ ਨੂੰ ਆਪਾਂ ਦੁੱਧ ਵੱਧ ਹੀ ਹੋਊ, ਬਾਰਾਂ ਹੀ ਹੋਊਗਾ।
ਹੂੰ ਹੂੰ
ਪਰ ਮੰਨ ਲਓ ਇਹ ਆ ਵੀ ਕੋਈ ਮੁੜ ਕੇ ਕਮੈਂਟ ਕਰ ਦਿੰਦੇ ਲੈ ਯਾਰ ਮੈਂ ਬਾਰਾਂ ਲੀਟਰ ਵਾਲੀ ਦੁੱਧ ਸਿੰਘ ਮੰਨ ਲਓ ਵੀ ਇਹ ਕਿੱਦਾਂ, ਬਾਕੀ ਸਰੀਰ ਦੀ ਬਹੁਤ ਪੂਰੇ ਵਧੀਆ ਢਾਂਚੇ ਦੀ ਜੀ ਆ, ਫੇਸ ਕੁਆਲਿਟੀ ਤੇ ਮਾਰੋ ਮੈਂ ਦੇ।
ਬਿਲਕੁਲ ਜੀ ਬਿਲਕੁਲ। ਆ ਲਓ
ਠੀਕ ਹੈ, ਤੀਜਾ ਸੂਆ ਗਰੰਟੀ ਨਾ ਕੋਈ ਵੀਰ ਚੌਥਾ ਵੀ ਮੰਨ ਲਿਆ ਆਪਾਂ ਨੂੰ ਵੀਰ ਜੀ ਆਪਦੀ ਸਮਝ ਨਾਲ ਲਿਆ ਕਰੋ, ਆਪਾਂ ਆਪਦੀ ਸਮਝ ਨਾਲ ਲਈ ਆ ਵੀ ਤੀਜਾ ਵੀ ਹੋਊ ਚੌਥਾ ਵੀ ਹੋਊ ਨਾ, ਤੇ ਮੈਂ ਨਵੀਂ ਆ ਵੀਰ ਜੀ, ਰਾਜੀ ਰੂਜੀ ਆ।
ਬਿਲਕੁਲ ਬਿਲਕੁਲ। ਤੇ ਕਿੰਨਾ ਮੁੱਲ ਮੁੱਲ ਕਿੰਨਾ ਰਹੂਗਾ ਇਹਦਾ ਜੀ ਮੁੱਲ?
ਹਾਂਜੀ, ਮੁੱਲ ਵੀਰ ਜੀ ਭਾਵੇਂ ਦਾ ਪਝੱਤਰ ਵੀ ਕਰ ਲਈਏ ਭਾਵੇਂ ਅੱਸੀ ਵੀ ਕਰ ਲਈਏ, ਮੈਂ ਜਿੱਡੀ ਜਾਇਜ਼ ਆ। ਠੀਕ ਹੈ ਜੀ।
ਹਾਂ,
ਹਾਂ ਨਾ ਵੀਰ ਜੀ ਆਪਾਂ ਮੱਝ ਦੇ ਦਾਂਗੇ ਛਿਆਹਠ ਹਜ਼ਾਰ ਦੀ।
ਛਿਆਹਠ ਦੀ।
ਹਾਂਜੀ, ਛਿਆਹਠ ਦੀ ਦੁੱਧ ਮਿਲ ਲੇ ਵੀਰ ਜੀ ਆਪਣਾ, ਭਾਵੇਂ ਕੋਈ ਗਰੰਟੀ ਨਾ ਜੋ ਮਰਜ਼ੀ, ਭਾਵੇਂ ਚਾਰ ਡੰਗ ਚੋਲੇ ਕੋਈ।
ਠੀਕ ਆ ਜੀ, ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਧਿਆਨ ਨਾਲ ਧਿਆਨ ਨਾਲ ਧਿਆਨ ਨਾਲ ਕੱਟੀ।
ਲਓ ਜੀ, ਛਿਆਹਠ ਹਜ਼ਾਰ ਦੀ ਦੂਜੇ ਨੰਬਰ ਤੇ ਇਹ ਮੱਝ ਹੋ ਜਾਊਗੀ। ਤੇ ਇਹ ਆ ਗਈ ਆ ਤੀਜੇ ਨੰਬਰ ਤੇ ਆਪਣੇ ਕੋਲ ਝੋਟੀ, ਠੀਕ ਆ।
ਹੂੰ,
ਇਹਦਾ ਕੀ ਰਿਕਾਰਡ ਆ? ਸੂਆ ਜੀ
ਇਹਦਾ ਵੀਰ ਜੀ ਦੂਜਾ ਸੂਆ ਗਰੰਟੀ ਨਾ।
ਸੂਈ ਹੈ ਨਾ ਵੀ?
ਹਾਂਜੀ, ਦੂਜਾ ਸੂਆ ਮਗਰ ਕੱਟੀ ਆ ਤੇ ਹਾਂ ਅੱਜ ਅੱਜ ਹੀ ਮੰਨ ਲਓ ਇਹ ਗੱਲ ਹੈਗੀ ਆ, ਸਵੇਰੇ ਸਾਫ਼ ਕੀਤੀ ਆ ਤੇ ਉਹ ਕੱਟੀ ਆ ਤਾਜੀ ਸੂਈ ਮਗਰੋਂ ਵਿਖਾ ਦੋ ਨਾੜੂ ਨੂੜੂ ਥੱਲੇ।
ਅੱਛਾ, ਹਾਂ ਹਾਂ, ਮਗਰ ਕੱਟੀ। ਠੀਕ ਆ ਜੀ, ਆ ਲਓ।
ਹਾਂਜੀ, ਪਰਸੋਂ ਸੂਈ ਆ।
ਠੀਕ ਹੈ ਜੀ।
ਹੂੰ ਹਾਂਜੀ
ਸੋ ਮਗਰ ਕੱਟੀ ਆ ਦੋਸਤੋ, ਆਹ ਦੇਖੋ, ਠੀਕ ਆ।
ਹਾਂਜੀ ਹਾਂ,
ਤੇ ਨਾੜੂ ਬੱਚੇ ਦੇ ਨਾਲ ਮਾੜਾ ਜਿਹਾ ਤੁਹਾਨੂੰ ਨਜ਼ਰ ਆ ਜਾਊਗਾ, ਠੀਕ ਆ।
ਉਹ ਵੱਢਿਆ ਸੀ ਕੱਢਤਾ ਸੀ ਗਾੜੀਆਂ ਨਾਲੋਂ, ਮੁੜ ਕੇ ਲੈ ਜਾਂਦਾ।
ਤੇ ਮਗਰ ਇਹ ਕੱਟੀ ਹੈ, ਮਗਰ ਪਰਸੋਂ ਦੀ ਸੂਈ ਆ।
ਹਾਂ, ਕੱਟੀ ਕੱਟੀ, ਹਾਂ ਪਰਸੋਂ ਦੀ ਸੂਈ ਆ।
ਕਿੰਨਾ ਬੋਲਾ ਦੱਸਿਆ ਜੀ?
ਇਹਦੇ ਥੱਲੇ ਵੀਰ ਜੀ ਹੁਣ ਮੇਰੇ ਹਿਸਾਬ ਨੌ ਦਸ ਕਿਲੋ ਬੌਲਾ ਹੀ ਆ।
ਨੌ ਦਸ ਕਿਲੋ।
ਹਾਂਜੀ, ਬੌਲੀ ਬੰਦੀ ਆ ਜੇ, ਬਹੁਤ ਵਧੀਆ ਕਰਮਾਂ ਵਾਲੀ।
ਐ ਇਹਨੂੰ ਤੋਰ ਦਿਆ ਉਹ।
ਹਾਂ,
ਸੋ ਰਾਜੀ ਤੇ ਵਜਨ ਲੋਡ ਤੁਸੀਂ ਤੇ ਲੰਬਾਈ ਵੇਖੋ ਦੋਸਤੋ, ਠੀਕ ਆ, ਫੁੱਲ ਵੱਡੀ ਆ, ਕੋਈ ਛੋਟੀ ਜੀ ਨਹੀਂ, ਕੋਈ ਮਧਰੀ ਜੀ ਜਾਂ ਆਪਾਂ ਕਹਿ ਲਈਏ ਮੀਡੀਅਮ ਨਹੀਂ ਗੀ, ਫੁੱਲ ਵੱਡੇ ਕੱਦ ਕੱਟਦੀ ਆ, ਠੀਕ ਆ।
ਵੱਡੀ ਝੋਟੀ ਸੰਧੂ ਸਾਹਿਬ ਵੇਖ ਲਓ। ਹਾਂਜੀ ਹਾਂ, ਹੂੰ, ਵੇਖੋ ਮੁੰਡੇ ਦੇ ਬਰੋਬਰ ਤੇ ਆਉਂਦਾ ਹੀ ਆ।
ਤੇ ਜੰਮੀ ਪਲੀ ਪੂਰੀ ਆ, ਰਾਜੀ ਫੁੱਲ ਬਟਾ ਫੁੱਲ।
ਹਾਂ
ਸੋ ਝੋਟੀ ਵੇਖ ਕੇ ਨਾਰਮਲੀ ਪਤਾ ਲੱਗ ਜਾਊਗਾ ਦੋਸਤੋ, ਪੂਰੀ ਚੰਗੀ ਜਾਨ ਤੇ ਪੂਰੇ ਵਜਨ ਵਜੂਦ ਵਾਲੀ।
ਹੂੰ,
ਆਹ ਦੇਖੋ, ਠੀਕ ਆ। ਤਾਂ ਥਣ ਲੇਵਾ ਤੁਸੀਂ ਵੇਖੋ ਦੋਸਤੋ, ਬਿਲਕੁਲ ਚੌਰਸ, ਮੁੱਢ ਤੋਂ ਆਰਡਰ ਦੀ ਕੁਆਲਿਟੀ ਬਿਲਕੁਲ ਚੌਰਸ।
ਚਵਾਚੂ ਸੰਧੂ ਸਾਹਿਬ ਬਹੁਤ ਵਧੀਆ ਕਰਮਾਲੀ ਦਾ।
ਕਿੰਨਾ ਦਸ ਗਿਆਰਾਂ ਦੱਸਿਆ ਦੁੱਧ
ਹਾਂ, ਦਸ ਕਿਲੋ ਆ ਜੀ ਬੌਲਾ, ਹਜੇ ਬੌਲਾ ਦਸ ਕਿਲੋ ਆ।
ਬੋਲਾ ਆ, ਤੀਜੇ ਚੌਥੇ ਦਿਨ ਦੀ ਸੂਈ ਥੱਲੇ।
ਬਾਕੀ ਪਹਿਲੇ ਪਹਿਲੇ ਸੂਏ ਦਾ ਰਿਕਾਰਡ ਇਹਨੇ ਬਾਰਾਂ ਲੀਟਰ ਦੁੱਧ ਦਿੱਤਾ ਸੀ ਝੋਟੀ ਨੇ।
ਠੀਕ, ਪਹਿਲਣ ਨੇ।
ਹਾਂਜੀ, ਪਹਿਲਣ ਨੇ।
ਲਓ ਵੀ ਪਹਿਲਾ ਸੂਆ ਦੋਸਤੋ ਗਿਆਰਾਂ ਬਾਰਾਂ, ਹੁਣ ਦੂਜੇ ਸੂਏ ਸੂਈ ਆ
ਹਾਂਜੀ ਤੇ ਹਾਂਜੀ ਹਾਂਜੀ ਹੁਣ ਇਹਨਾਂ ਨੌ ਦਸ ਕਿਲੋ ਪੱਕਾ ਬੌਲਾ ਜੀ, ਕੋਈ ਮਿਲ ਲੇ ਆਪਣੇ ਲੋ ਗੜਵੀ ਮਾਰ ਲੈ ਜੀ ਬੱਚੇ ਨੂੰ ਛੱਡ ਕੇ।
ਤੇ ਨੌ ਦਸ ਕਿਲੋ। ਹੂੰ ਠੀਕ ਆ ਠੀਕ ਆ ਠੀਕ
ਬਾਕੀ ਇਹ ਆ ਵੀ ਚਲੋ ਦਿੰਦੀ ਵੀ ਕਰਮਾਂ ਵਾਲੀ ਕੱਟੀ ਆ, ਕੱਟੀਆਂ ਹੀ ਆ। ਪਹਿਲੇ ਸੂਏ ਵੀ ਕੱਟੀ ਦਿੱਤੀ ਉਹਨਾਂ ਕੋਲੇ ਕੱਟੀ ਜਿੰਨਾ ਕੋ ਆਪਾਂ ਚਲੋ ਲਿਆਂਦੀ।
ਠੀਕ ਆ ਠੀਕ ਆ। ਤੇ ਚਵਾ ਪਸਮਾ ਚੰਗਾ ਵਧੀਆ।
ਵਧੀਆ ਵੀਰ ਜੀ, ਮੈਂ ਨਾ ਕੋਈ ਇੱਕ ਰੁਪਈਏ ਦਾ ਵੀ ਨਹੀਂ ਝੂਠ ਇਹਦੇ 'ਚ ਹੋਊਗਾ ਨਾ ਮਾਰਨਾ। ਆਪਾਂ ਪਿਛਲੀਆਂ ਵੀਡੀਓ 'ਚ ਵੀ ਇਹ ਗੱਲ ਆਨੇ ਆ ਵੀ ਝੂਠ 'ਚ ਵੀਰ ਜੀ ਕੁਛ ਲੱਭਦਾ ਵਾ, ਜੇ ਸਚਾਈ ਦੱਸ ਕੇ ਉਹ ਕੰਮ ਹੋ ਜਾਣਾ ਤੇ ਝੂਠ ਦੀ ਕੀ ਲੋੜ ਐਵੇਂ ਤੂੰ ਖਰਕੋਲੀ ਜਾਓ।
ਹਾਂ ਹਾਂ ਬਿਲਕੁਲ ਜੀ ਬਿਲਕੁਲ,
ਠੀਕ ਆ, ਆਪਣੇ ਕੋ ਮੰਨ ਲਓ ਇਹ ਆ ਕਿ ਕੋਈ ਵੀਰ ਭਾਵੇਂ ਚਾਰ ਡੰਗ ਵੀ ਚੋਲੇ ਆਪਦੀ ਤਸੱਲੀ ਕਰਦੇ ਕਰਦੇ ਆ ਕਈ, ਆਪਾਂ ਨੇ ਤਸੱਲੀ ਕਰਕੇ ਲਓ, ਜਿਹੜਾ ਮਗਰੋਂ ਕਿਸੇ ਨੂੰ ਆਖਣਾ ਆਪਣੀ ਤਸੱਲੀ ਕਰੋ, ਆਪਾਂ ਕਰਦੇ ਆ।
ਸਹੀ ਸਹੀ ਆ। ਠੀਕ ਆ। ਆਹ ਨਹੀਂ ਕਰਨੀ ਚਾਹੀਦੀ ਹੈ ਕਿ।
ਹੁਣ ਮੰਨ ਲਓ ਇਹ ਕੋ ਮੇਰੇ ਘਰ ਦੀਆਂ ਨਹੀਂ ਨਾ, ਮੰਨ ਲਓ ਮੈਂ ਸਿਰ ਤੋਂ ਲੈ ਕੇ ਵੀਰ ਜੀ ਪੈਰਾਂ ਤੱਕ ਉਹਦੀ ਪਰਖ ਕਰੀਦੀ ਆ।
ਹੂੰ ਹਾਂ
ਠੀਕ ਆ ਜੀ, ਪੈਸੇ ਦੇ ਕੇ ਲਿਆਈ ਦੀ ਆ, ਮੁੜ ਕੇ ਆਪਾਂ ਵੇਚਣੀ ਤੇ ਮਗਰ ਬਾਅਦ ਦੀ ਗੱਲ ਹੁੰਦੀ ਆ।
ਬਿਲਕੁਲ ਬਿਲਕੁਲ। ਹੂੰ ਹੂੰ
ਤੇ ਬਾਕੀ ਝੋਟੀ ਬਹੁਤ ਕਰਤੂਤ ਵਾਲੀ ਆ। ਇੱਕ ਮੁੱਲ ਵੀਰ ਜੀ ਭਾਵੇਂ ਲੱਖ ਵੀ ਕਰ ਲਈਏ, ਦਸ ਵੀ ਐਡੀ ਝੋਟੀ ਦਾ, ਆਪਾਂ ਜਾਇਜ਼ ਹੀ ਕਰਨਾ, ਸਤਾਸੀ ਹਜ਼ਾਰ ਦੀ ਝੋਟੀ ਦੇਣੀ ਆ।
ਕਿੰਨਾ ਮੁੱਲ ਰਹੂਗਾ ਇਹਦਾ? ਹਾਂ ਸਤਾਸੀ ਦੀ।
ਹਾਂਜੀ, ਸਤਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ। ਬਾਕੀ ਦੁੱਧ ਚੌਦਾਂ ਲੀਟਰ ਚਵਾਊਗੀ, ਆਪਾਂ ਨੂੰ ਉਹਨਾਂ ਗਰੰਟੀ ਦਿੱਤੀ।
ਲਓ ਜੀ।
ਬਾਕੀ ਜਿੰਨ ਆਪਾਂ ਹੁਣ ਜਿੰਨਾ ਬੌਲਾ ਨਾ ਮੰਨ ਲਓ, ਆਪਾਂ ਉਹਨਾਂ ਵੀਰ ਜੀ ਦੱਸਣਾ ਵਾ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂ
ਠੀਕ ਆ ਜੀ, ਸਤਾਸੀ ਹਜ਼ਾਰ ਦੀ ਦੋਸਤੋ ਝੋਟੀ ਹੋ ਜਾਊਗੀ। ਝੋਟੀ ਦਾ ਕੱਦ ਕਾਠ ਬਹੁਤ ਵੱਡਾ, ਐਕਸਟਰਾ ਆਰਡੀਨਰੀ, ਫੁੱਲ ਵੱਡੇ ਹਾਈਟ ਕੱਦ ਵਾਲੀ।
ਹਾਂਜੀ ਹਾਂਜੀ ਹੂੰ ਹਾਂਜੀ।
ਅਗਲੀ ਆਪਣੇ ਕੋਲੇ ਵੈੜ ਦੀ ਕੀ ਡਿਟੇਲ ਆ ਜੀ?
ਇਹ ਵੀਰ ਜੀ ਅੱਜ ਇਹਨੂੰ ਮੰਨ ਲਓ ਦੁੱਧ ਇਹਦੇ ਥੱਲੇ ਹੈਗਾ ਵਾ ਹੁਣ ਪੰਦਰਾਂ ਕਿਲੋ ਦੇ ਲਾਗੇ ਬੰਨੇ ਹੋਊਗਾ ਜੇ, ਪੰਦਰਾਂ ਹੋ ਜੇ ਸੋਲਾਂ ਹੋ ਜੇ, ਤੁਸੀਂ ਪੰਦਰਾਂ ਹੀ ਮੰਨੋ ਪੱਕਾ।
ਠੀਕ, ਪੰਦਰਾਂ ਕਿਲੋ।
ਫਾਰਮੀ ਵਹਿੜਾ ਬਹੁਤ ਯਾਦ ਬਰੀਡ ਵਾਲੀ ਆ।
ਹਾਂਜੀ।
ਹਾਂਜੀ ਹਾਂਜੀ। ਤੇ ਸੂਈ ਨੂੰ ਵੀਰ ਜੀ ਇਹਨੂੰ ਤੁਹਾਨੂੰ ਦੱਸਾਂ ਵੀ ਮਹੀਨੇ ਦੇ ਇਰਦ ਗਿਰਦ ਹੋ ਗਿਆ।
ਤੇ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ? ਹੂੰ ਮਹੀਨਾ ਦਾ।
ਹਾਂਜੀ ਹਾਂਜੀ।
ਬੱਚਾ ਮਗਰ
ਬੱਚਾ ਵੱਛਾ ਵਾ, ਤੇ ਬਾਕੀ ਇਹ ਆ ਵੀ ਉਹ ਨਾ ਉਹਨਾਂ ਛੱਡਿਆ ਛੁੱਡਿਆ ਨਹੀਂ ਜੇ, ਆਪਾਂ ਪਹਿਲਾਂ ਦੱਸ ਦਈਏ, ਛੱਡਦੇ ਛੁੱਡਦੇ ਨਹੀਂ ਰਹੇ ਬੱਚਾ ਉਹ ਥੱਲੇ।
ਹੈਂ? ਹਾਂ
ਉਦਾਂ ਹੀ ਮੰਨ ਲਓ ਤੁਹਾਨੂੰ ਪਤਾ ਫਾਰਮ ਵਾਲੇ ਬਾਟੇ 'ਚ ਹੀ ਦੁੱਧ ਪਾਉਂਦੇ ਆ।
ਅੱਛਾ ਜੀ।
ਕਈ ਵੀਰ ਆਖੋ ਨੂੰ ਤੁਹਾਨੂੰ ਪਤਾ ਵੀ ਸਵਾਲ ਵੀ ਕਰਨਗੇ, ਲੈ ਪਤਾ ਨਹੀਂ ਆ ਉਹ ਅਜੇ ਉਹ ਆ ਉਹ।
ਉਹ ਬੱਚਾ ਉਹਦਾ ਹੈਗਾ ਜਾਂ ਨਹੀਂ ਹੈਗਾ, ਹਨਾ?
ਹਾਂਜੀ। ਤੇ ਬਾਕੀ ਇਹ ਗੱਲ ਹੈਗੀ ਆ ਵੀ ਚਲੋ ਤੁਹਾਨੂੰ ਪਤਾ ਬੱਚੇ ਦਾ ਜਿਹੜਾ ਵਾ ਨਾ ਵੀ ਮੰਨ ਲਓ ਕਈ ਹੁਣ ਤੁਹਾਨੂੰ ਪਤਾ ਹੀ ਆ ਕਿ ਨਹੀਂ, ਤੇ ਬੱਚਾ ਬੱਚਾ ਵਾ ਵੀ ਇੰਨੇ ਕੁ ਦਾ ਹੈਗਾ, ਮਹੀਨੇ ਸਵਾ ਮਹੀਨੇ ਦਾ ਬੱਚਾ, ਉਹ ਬਾਹਰ ਬੱਚਾ ਹੈ।
ਹੂੰ ਹੂੰ ਬੱਚਾ ਮਗਰ ਕਿ ਬੱਚੀ? ਅੱਛਾ ਜੀ, ਕਿਹੜਾ ਬੱਚਾ ਹੈ? ਕਿਹੜਾ? ਅੱਛਾ ਅੱਛਾ।
ਹਾਂ
ਲਓ ਜੀ, ਮਹੀਨੇ ਦੇ ਬਿਲਕੁਲ ਨੇੜੇ ਤੇੜੇ ਜਿਹੜਾ ਇਹਨੂੰ ਸਮਾਂ ਹੋਇਆ ਸੂਈ ਨੂੰ।
ਹਾਂ ਹਾਂਜੀ
ਮਗਰ ਬੱਚਾ, ਬੱਚਾ ਤੁਸੀਂ ਆ ਦੇਖ ਲਓ। ਠੀਕ ਆ ਜੀ।
ਹਾਂ।
ਤੇ ਬਾਕੀ ਬੱਚਾ ਪੈਂਦਾ ਪੁੰਦਾ ਕਿ ਪਵਾਇਆ ਨਹੀਂ ਉਹਨਾਂ ਨੇ?
ਪੈਂਦਾ ਬਾਈ ਪੈਂਦਾ ਵੇ, ਰੰਗੜਿੰਗਣ ਵੀ ਦਈ ਲਾ ਕੇ ਕਰੋ। ਉਹ ਵੇਖੋ, ਆਓ ਵੇਖੋ ਪੂਰਾ ਤਰ੍ਹਾਂ, ਆਓ ਲੈ ਆਓ ਵੇ
ਆ ਲਓ ਆ ਲਓ,
ਆ ਵੀ ਡਿੱਗਣ ਦੀ ਪਵਾ ਵੀ ਲੈਂਦੀ ਆ।
ਲੈ ਵੇਖੋ, ਪਵਾਉਂਦੀ ਵੀ ਆ ਥੱਲੇ, ਮੰਨ ਲਓ ਆਓ ਵੇਖ ਲਓ।
ਠੀਕ ਆ, ਚਲੋ ਕੋਈ ਗੱਲ ਨਹੀਂ, ਆ ਦੇਖੋ। ਠੀਕ ਆ, ਕੋਲੇ ਕਰਦੇ ਬੱਚੇ ਨੂੰ ਮਾੜਾ ਹੋਰ ਕੋਲੇ ਕਰੀ ਜਾਣ, ਕੋਲੇ ਕੋਲੇ ਕਰਦੇ, ਪਤਾ ਲੱਗ ਜੇ ਭੈਣ ਭਰਾ ਨੂੰ ਚੱਟੇ ਚੱਟਦੀ ਚੁੱਟਦੀ ਆ ਪੂਰਾ ਬੱਚਾ।
ਤੇ ਉਹ ਹਾਂ ਹੋਰ ਕੋਰ ਕਰਦੇ। ਹਾਂ ਨਹੀਂ ਨਹੀਂ ਉਹ ਕਰਦੀ ਮਰਨ ਤੱਕ ਜਾਂਦੀ ਵੱਛੇ ਤੇ। ਆ ਵੇਖੋ ਲੈ, ਉਹ ਨਾਲ ਥੱਲੇ ਨਾ ਛੱਡ ਥੱਲੇ।
ਆ ਲਓ ਲਓ ਜੀ, ਠੀਕ ਆ।
ਹਾਂ ਪਸਮ। ਹਾਂ
ਸੋ ਦੋਸਤੋ ਇਹ ਬੱਚਾ, ਬਾਕੀ ਸਿੱਧੀ ਡਾਇਰੈਕਟ ਜਿਹੜੀ ਚਵਾਈ ਕਰ ਲੈਂਦੇ ਆ। ਠੀਕ ਆ, ਥੱਲੇ ਘੱਟ ਹੀ ਛੱਡਿਆ
ਹਾਂਜੀ ਹਾਂਜੀ। ਬਾਕੀ ਸੀਲ ਸਲੱਗ ਬੜੀ ਸੰਧੂ ਸਾਹਿਬ, ਥਣ ਤੋਂ ਚੱਡਾ ਵੇਖੋ, ਗਾਂ ਨੂੰ ਥਣ ਥੁਣ ਵੇਖੋ ਕਿੱਡਾ ਸਵਾਦੀ ਲੱਗਾ।
ਆ। ਲਓ
ਆ ਵੇਖੋ ਲੈ, ਐਦਾਂ ਭਾਵੇਂ ਬਹਿ ਜਾਓ ਥੱਲੇ। ਹਾਂਜੀ, ਇੱਧਰ ਦੀ ਹੋ ਕੇ ਮਾੜਾ ਜਿਹਾ ਇੱਧਰ ਦੀ ਹੋ ਕੇ ਥਣ ਨਾ ਗਾੜੀਆਂ ਵਿਖਾ ਦਿਓ।
ਬਸ ਬਸ ਠੀਕ ਹੈ ਜੀ। ਹਾਂ ਆ ਲਓ ਜੀ, ਕਿੰਨਾ ਦੁੱਧ ਦੱਸਿਆ ਹੁਣ?
ਦੁੱਧ ਵੀਰ ਜੀ ਹੁਣ ਪੰਦਰਾਂ ਕਿਲੋ ਦੁੱਧ ਇਹਦੇ ਥੱਲੇ ਵੀਰ ਜੀ ਤਿਆਰ ਹੋਊਗਾ ਜੀ।
ਠੀਕ ਆ ਠੀਕ ਆ ਠੀਕ ਆ,
ਹਾਂਜੀ ਹਾਂਜੀ। ਤੇ ਬਾਕੀ ਆ ਵੀ ਪੂਰੀ ਵਧੀਆ ਥਣ ਲੇਵੇ ਦੀ ਵੇਖੋ, ਥਣ ਥੁਣਾ ਇਹਨਾਂ ਰਾਜੀ ਵੀ ਪੂਰੀ ਕਰਮਾਂ ਵਾਲੀ ਸਨਾਪ ਵਾਲੀ ਆ। ਆਹ ਵੇਖੋ ਬੱਚਾ ਵਿਖਾ ਦਿਓ, ਠੀਕ ਹੈ ਨਾ ਗੱਲ, ਕਿਉਂ ਉਹਨਾਂ ਅਸੀਂ ਉਦਾਂ ਬੱਚੇ ਤੋਂ ਬਿਨਾਂ ਚੋਈ।
ਹਾਂ ਬਿਲਕੁਲ ਬਿਲਕੁਲ। ਲਓ ਜੀ। ਹੂੰ, ਕਿੰਨਾ ਮੁੱਲ ਕਰਦੇ ਇਹਦਾ?
ਹਾਂਜੀ ਹਾਂਜੀ। ਮੁੱਲ ਤੇ ਸੰਧੂ ਸਾਹਿਬ ਮੰਨ ਲਓ ਵੀ ਪਚਵੰਜਾ ਵੀ ਕਰ ਲਈਏ, ਸੱਠ ਵੀ ਕਰ ਲਈਏ, ਤੇ ਵਹਿੜ ਆਪਾਂ ਦੇਣ ਲੈਣ ਵਾਲੀ ਹਾਂ ਨਾ ਕੋਈ ਕਈ ਵੀਰ ਮੰਨ ਲਓ ਫੋਨ ਲਾ ਕੇ ਇੰਨੇ ਦੀ ਆ ਉਨੇ ਦੀ ਆ, ਫਿਰ ਸਾਡਾ ਸੱਚਾਈ ਦੱਸਣ ਦਾ ਵੀਰ ਜੀ ਕੋਈ ਫਾਇਦਾ ਨਹੀਂ, ਠੀਕ ਆ।
ਹਾਂਜੀ। ਹਾਂ ਹੂੰ,
ਛਿਆਲੀ ਹਜ਼ਾਰ ਦੀ ਵੀਰ ਜੀ ਵਹਿੜ ਦੇ ਦਾਂਗੇ।
ਛਿਆਲੀ ਦੀ।
ਹਾਂਜੀ, ਬਿਲਕੁਲ ਜਾਇਜ਼।
ਠੀਕ ਹੈ।
ਮੰਨ ਲਓ ਇਹ ਆ ਵੀ ਦੁੱਧ ਸੋਲਾਂ ਹੀ ਲੀਟਰ ਹੈਗਾ, ਸੋਲਾਂ ਵੀ ਹੋਵੇ ਸਤਾਰਾਂ, ਬਾਕੀ ਤੁਸੀਂ ਪੰਦਰਾਂ ਮੰਨੋ।
ਹਾਂ ਹਾਂ
ਬੱਚਾ ਘੁੱਟਦੇ ਚੁੰਗ ਨਾ ਜਾਵੇ।
ਆਹ ਬੱਚਾ ਘੁੱਟਦੇ ਤੇ।
ਠੀਕ ਆ ਜੀ। ਲਓ ਜੀ, ਛਿਆਲੀ ਹਜ਼ਾਰ ਦੀ ਇਹ ਵੈੜ ਹੋ ਜੂਗੀ। ਵੈੜ ਪੂਰੀ ਨਿੱਗਰ ਆ, ਵੱਡੇ ਕੱਦ ਕਾਠ ਦੀ ਆ, ਚੌੜੇ ਪੱਲੇ ਦੀ ਆ, ਠੀਕ ਆ।
ਹਾਂਜੀ ਹਾਂਜੀ।
ਸੋ ਥਣ ਭਾਂਡਾ ਬਹੁਤ ਸੋਹਣਾ, ਰੁੱਗ ਰੁੱਗ ਥਣ ਆ।
ਹੂੰ
ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ। ਪੰਦਰਾਂ ਕਿਲੋ ਦੁੱਧ ਆਨਲਾਈਨ ਕੋਈ ਵੀਰ ਮੰਗਾ ਰਿਹਾ ਵੇਖ ਅੱਧੇ ਟਾਈਮ ਦੀ ਤੁਸੀਂ।
ਬਸ ਚਵਾਈ 'ਚ ਨਹੀਂ ਕੋਈ ਨੁਕਸ ਹੋਊ ਸੰਧੂ ਸਾਹਿਬ।
ਠੀਕ ਆ ਜੀ,
ਬਾਕੀ ਚਲੋ ਇਹ ਆ ਵੀ ਕੋਈ ਭੈਣ ਭਰਾ। ਹਾਂ, ਦੋ ਵਹਿੜਾਂ ਇੱਧਰ ਜੇ।
ਠੀਕ ਆ। ਲਓ ਜੀ, ਦੋ ਐਨੀਮਲ ਜਿਹੜੇ ਆ, ਦੋ ਵੈੜਾਂ ਇੱਧਰ ਵਿਕਾਊ ਆ, ਠੀਕ ਆ ਜੀ। ਪਸ਼ੂ ਅੱਜ ਟੋਟਲ ਜਿਹੜੇ ਤੁਹਾਨੂੰ ਆਪਾਂ ਇਹੋ ਦਿਖਾਉਣੇ ਆ, ਦੋ ਵੈੜਾਂ ਦੀ ਡਿਟੇਲ ਲੈ ਲੈਂਦੇ ਆ। ਅੱਛਾ ਵੀਰ ਝੰਡੇ, ਆਹ ਵੈੜ ਦਾ ਕੀ ਰਿਕਾਰਡ ਆ ਜਿਹੜੀ ਪਹਿਲੇ ਨੰਬਰ ਤੇ ਆ ਦਿਖਾ ਦਿਓ।
ਵੀਰ ਜੀ ਇਹਦੇ ਥੱਲੇ ਨਾ ਮੰਨ ਲਓ ਹੁਣ ਇਸ ਟਾਈਮ ਨਾ ਮੰਨ ਲਓ ਵੀ ਚੌਦਾਂ ਲੀਟਰ ਦੁੱਧ ਇਹਦੇ ਥੱਲੇ ਤਿਆਰ ਜੀ।
ਹਾਂ, ਦਿਨ ਕਿੰਨੇ ਹੋ ਗਏ ਸੂਈ ਨੂੰ? ਆਹ ਬੱਚਾ ਜੀ।
ਦੇਣ ਇਹਨੂੰ ਆਹ ਬੱਚਾ ਜੇ ਵੀਰ ਜੀ ਇਹਦਾ।
ਲਓ
ਹਾਂਜੀ, ਵੀਹ ਪੱਚੀ ਦਿਨ ਮੰਨ ਲਏ ਕੋਈ ਵੀਰ ਮਹੀਨਾ ਮੰਨ ਲਏ, ਵੇਖ ਲਓ ਬੱਚਾ।
ਹੋ ਗਏ ਵੀਹ ਪੱਚੀ ਦਿਨ।
ਬੱਚਾ, ਬੱਚਾ ਮਗਰ।
ਹਾਂ ਹਾਂ ਆ ਵੇਖੋ।
ਅੱਛਾ ਅੱਛਾ ਜੀ, ਮਗਰ ਬੱਚਾ, ਵੀਹਾਂ ਪੱਚੀਆਂ ਦਿਨਾਂ ਦੀ ਸੂਈ ਹੈ, ਠੀਕ ਆ।
ਹਾਂ,
ਇਹ ਬੱਚਾ ਜਿਹੜਾ ਹੈਗਾ ਦੋਸਤੋ ਇਸ ਵੈੜ ਦੇ ਬਿਲਕੁਲ ਥੱਲੇ।
ਪਰਾਂ ਨੂੰ ਪਰਾਂ ਨੂੰ ਡੰਡਾ ਫੜ ਲਿਆ ਕਰ ਯਾਰ।
ਆਹ ਦੇਖੋ, ਠੀਕ ਹੈ।
ਹਾਂ,
ਕਿੰਨਾ ਦੁੱਧ ਹੁਣ ਬਾਈ ਝੰਡੇ ਦੇ ਥੱਲੇ?
ਇਹਦੇ ਥੱਲੇ ਵੀਰ ਜੀ ਚੌਦਾਂ ਲੀਟਰ ਦੁੱਧ ਆਈ।
ਚੌਦਾਂ।
ਹਾਂਜੀ, ਚੌਦਾਂ ਲੀਟਰ ਦੁੱਧ ਤਿਆਰ ਸੰਧੂ ਸਾਹਿਬ। ਚਵਾਈ ਬਹੁਤ ਵਧੀਆ ਲੱਗੀ ਕਰਮਾਂ ਵਾਲੀ ਨੂੰ।
ਅੱਗੇ ਕਰੀ ਮਾੜੀ ਦੱਸ।
ਹਾਂ ਹਾਂ ਹਾਂ, ਲੈ ਜੀ, ਕਾਹਲੀ ਪੈਂਦੀ ਹੈ ਨਾ।
ਹਾਂ ਹਾਂ, ਕਾਹਲੀ ਪੈਂਦੀ ਉਹ ਤੇ ਵੇਖਣ ਨੂੰ ਵੀ।
ਚੋਣ ਚਾਣ ਬੜੀ ਸੀਲ ਆ,
ਹੂੰ,
ਹਾਂਜੀ, ਚੋਣ ਚਲਾਣ ਬਹੁਤ ਹੀ ਸਲਾਗਾ ਵੈਸੇ ਬੱਚੀ।
ਲਓ ਜੀ, ਸੂਆ ਦੂਜਾ ਤੀਜਾ ਹੋਊਗਾ।
ਦੂਜਾ ਦੂਜਾ ਸੂਆ ਵੀਰ ਜੀ, ਗਰੰਟੀ ਨਾਲ ਉਹਨਾਂ ਪਰ ਵੀ ਦੂਜੇ ਸੂਏ ਸੂਈ ਆ। ਬਾਕੀ ਨਖਰਾ ਨੁਖਰਾ ਵੀ ਦੀਦਾ ਜੀ ਦੂਜੇ ਸੂਏ ਵਾਲਾ ਵੱਛੀ ਦਾ।
ਠੀਕ ਹੈ। ਆਹ ਲਓ ਜੀ,
ਹਾਂ
ਚੋਣ ਬੜੀ ਠੰਡੀ ਸੀਲ।
ਦੂਜਾ ਸੂਆ ਮਹੀਨੇ ਦਾ ਦੋਸਤੋ ਸਮਾਂ ਮੰਨ ਲਿਓ, ਠੀਕ ਆ।
ਹਾਂਜੀ ਹਾਂਜੀ।
ਤੇ ਚੌਦਾਂ ਕਿਲੋ ਦੱਸਿਆ ਕਿ
ਚੌਦਾਂ ਕਿਲੋ ਵੀਰ ਜੀ, ਚੌਦਾਂ ਕਿਲੋ ਨਿਕਲੂ ਵੱਧ ਹੀ ਕਿਲੋ, ਇਹ ਨਹੀਂ ਵੀ ਨਹੀਂ, ਬਾਕੀ ਚੌਦਾਂ ਕਿਲੋ ਤਿਆਰ ਬਿਲਕੁਲ ਸਹੀ ਸਹੀ ਪੁੱਤ ਤੋਰ।
ਚੌਦਾਂ ਕਿਲੋ ਆ। ਸੋ ਥਣ ਥੁਣ ਜਿਹੜਾ ਦੋਸਤੋ ਪੂਰਾ ਮੁੱਠੀ ਵਾਲਾ ਤੇ ਵੰਗਾ ਵੁੰਗਾ ਪਾ ਲਈਦਾ।
ਹਾਂਜੀ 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 ਹਾਂਜੀ। ਵੰਗਾ ਪਾ ਕੇ ਮੰਨ ਲਓ ਆਪਾਂ ਵੰਗਾ ਪਾ ਕੇ ਚੋਨੇ ਸੰਧੂ ਸਾਹਿਬ।
ਠੀਕ ਆ।
ਹਾਂ, ਬਾਕੀ ਸੀਲ ਸਲੱਗ ਬੜੀ ਆ।
ਲਓ ਜੀ, ਸੀਲ ਸਲੱਗ ਪਈ ਦਾ ਪੂਰੀ ਆ, ਵੰਗਾ ਭਾਵੇਂ ਪਾਵੋ ਭਾਵੇਂ ਨਾ ਪਾਵੋ, ਪਰ ਫਿਰ ਵੀ ਚਲੋ ਵੰਗਾ ਪਾ ਲਓਗੇ ਦੋਸਤੋ, ਚਲੋ ਬੈਟਰ ਆ ਪਸ਼ੂ ਲਈ, ਠੀਕ ਆ।
ਹਾਂ ਹਾਂਜੀ। ਹੂੰ
ਵਹਿੜਾਂ ਵੂੜਾਂ ਚਵਾਈ ਜਿਹੜੀ ਚੰਗੀ ਕਰਾ ਦਿੰਦੀਆਂ ਨੇ।
ਹਾਂ, ਉੱਤੇ ਵੱਲ ਦੇ ਦੇ ਹੈਂ
ਤੇ ਇਹਦਾ ਮੁੱਲ ਵੀਰ ਝੰਡੇ ਕੀ ਲੈਣ ਦੇਣੇ ਦਾ?
ਵੀਰ ਜੀ। ਆ ਵੇਖੋ ਸੰਡੀ ਸਲੱਗ ਆ। ਮੁੱਲ ਵੀਰ ਜੀ ਭਾਵੇਂ ਪਚਵੰਜਾ ਕਰਾ ਦੋ, ਜਿੰਨਾ ਜਿੰਨਾ ਮਰਜ਼ੀ ਮੰਨ ਲਓ ਕਰਾ ਦਈਏ।
ਹਾਂ ਹਾਂ,
ਇਹ ਵੀਰ ਜੀ ਹਾਂ ਨਾ ਦੇਣ ਵਾਲੀ ਗੱਲ ਹੀ ਆ, ਚੁਤਾਲੀ ਹਜ਼ਾਰ ਦੀ ਵੈੜ ਦੇ ਦਈਏ।
ਚੁਤਾਲੀ ਦੀ।
ਹਾਂਜੀ ਹਾਂਜੀ ਹਾਂਜੀ, ਚੁਤਾਲੀ ਹਜ਼ਾਰ ਦੀ ਦੇ ਦਈਏ।
ਠੀਕ ਹੈ ਜੀ।
ਵੇਖ ਵੈੜ ਬਹੁਤ ਵਧੀਆ ਵਾ ਸੰਧੂ ਸਾਹਿਬ, ਬਾਕੀ ਫੇਸ ਕੁਆਲਿਟੀ ਵੇਖੋ।
ਲਓ ਜੀ, ਠੀਕ ਹੈ ਜੀ।
ਦੁੱਧ ਵੀ ਜੇ ਕੋਈ ਵੀਰ ਸਾਂਭੂਗਾ ਨਾ ਮੰਨ ਲਓ, ਤੇ ਮੰਨ ਲਓ ਇਹਦੇ ਥੱਲਿਓਂ ਚਲੋ ਆਪਾਂ ਤੇ ਇਹ ਗੱਲ ਕਹਿੰਦੇ ਆ ਵੀ ਆਪਣੇ ਕੋਲ ਅਠਾਰਾਂ ਕਿਲੋ ਕਰ ਲੀਟਰ ਕਰੂਗੀ, ਵੈੜ ਕਰਤੂਤ ਵਾਲੀ ਆ, ਫਿਰ ਚਵਾ ਬੜਾ ਲੱਗਾ ਵਧੀਆ।
ਹੂੰ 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 ਹੂੰ, ਚਲੋ ਠੀਕ ਹੈ ਜੀ,
ਹਾਂਜੀ ਹਾਂਜੀ। ਤੇ ਬਾਕੀ ਆਪਾਂ ਤੇ ਜਿੰਨਾ ਹੁਣ ਰੈਡੀ ਉਹਨਾਂ ਦੱਸਣਾ ਹੀ।
ਬਿਲਕੁਲ ਜੀ ਬਿਲਕੁਲ।
ਹਾਂਜੀ ਹੂੰ ਹਾਂਜੀ।
ਲਿਆਓ ਅਗਲਾ ਪਸ਼ੂ ਜਿਹੜਾ ਆਪਣੇ ਕੋਲ ਇਹ ਵੈੜ ਆ ਜੀ।
ਠੀਕ ਆ।
ਚਖੋਲ ਪੁੱਤ।
ਇਹ ਗ- ਇਹ ਵੀ ਸੂਈ ਸਵਾਈ ਹੈ?
ਹਾਂਜੀ, ਇਹ ਵੀ ਸੂਈ ਆ, ਬੱਚਾ ਜੇ ਦਾ।
ਅੱਛਾ,
ਹਾਂ, ਇਹ ਤਾਜੀ ਬਿਲਕੁਲ, ਨਾੜੂ ਵੀ ਨਾਲ ਬੱਚੇ ਦਾ ਜੇ।
ਆ ਲਿਆਓ ਇੱਧਰ, ਬੱਚੇ ਤੇ ਖੋਲ ਕੇ ਕਰ ਦਿਓ ਜੀ
ਹਾਂਜੀ ਹਾਂ, ਐ ਨੂੰ ਲੈ ਜਾ, ਐ ਨੂੰ ਆ ਬੱਚੇ, ਆ ਬੱਚੇ ਤੇ ਕਰ ਗੰਢ ਲੈ।
ਆ ਬੱਚੇ ਦਾ। ਸੋ ਵੈੜ ਜਿਹੜੀ ਦੋਸਤੋ ਇਹ ਵੀ ਬਿਲਕੁਲ ਤਾਜ਼ੀ ਸੂਈ ਹੈ, ਠੀਕ ਆ ਜੀ।
ਹਾਂਜੀ
ਤੇ ਹਾਈਟ ਕੱਦ ਫੁੱਲ ਬੜਾ ਫੁੱਲ ਵੱਡੀ ਆ, ਲੱਕ ਤੋਂ ਥੋੜਾ ਜਿਹਾ ਕਈ ਬਰੀਡ ਨਸਲ ਜਿਹੜੀ ਆ ਦੋਸਤੋ ਉੱਚਾ ਰਾ- ਲੱਕ ਰੱਖਦੀਆਂ ਨੇ, ਤੇ ਲੱਕ ਤੋਂ ਥੋੜਾ ਜਿਹਾ ਉੱਚਾ, ਠੀਕ ਆ ਪਸ਼ੂ।
ਹਾਂ
ਤੇ ਕਿੰਨੇ ਦਿਨ ਹੋ ਗਏ? ਚਾਰ ਪੰਜ ਦਿਨ,
ਹਾਂਜੀ ਹਾਂਜੀ ਅੱਜ ਇਹਨੂੰ ਹੋ ਗਏ, ਅੱਜ ਪੰਜਵਾਂ ਕੁ ਦੇਣਾ ਜੀ ਅੱਜ ਇਹਨੂੰ, ਨਾਲ ਆ ਨਾੜੂ ਨਾਲ ਆ ਬੱਚੇ ਦੇ।
ਪੰਜਵਾਂ ਦਿਨ।
ਹਾਂਜੀ ਹਾਂਜੀ ਹਾਂ ਹਾਂ ਕਿ ਹੂੰ
ਲਓ ਜੀ ਪੰਜਵਾਂ ਦਿਨ, ਤੇ ਕੋਈ ਬੋਲੇ ਦੇ ਅ, ਅੰਦਰ ਜਾਂ ਬੋਲੇ ਤੋਂ ਇੱਕ ਅੱਧਾ ਦਿਨ ਬਾਹਰ ਆ ਗਈ ਹੈ। ਤੇ ਆਹ ਦੇਖੋ।
ਬਾਕੀ ਚਲੋ ਇਹ ਆ ਵੀ ਸੰਧੂ ਸਾਹਿਬ ਸੂਆ ਇਹਦਾ ਵੀ ਦੂਜਾ ਹੀ ਆ, ਕੋਈ ਵੀਰ ਭਾਵੇਂ ਤੀਜਾ ਮੰਨ ਲੇ, ਚੌਥਾ ਮੰਨ ਲੇ, ਬਾਕੀ ਗਰੰਟੀ ਨਾਲ ਜਿਹੜਾ ਵਾ ਦੂਜਾ ਸੂਆ ਵੈੜ ਨੂੰ ਲੱਗਾ।
ਹੂੰ ਹੂੰ
ਇਹ ਨਾ ਚਲੋ ਮੰਨ ਲਓ ਦੂਜੀਆਂ ਜਿਹਨੂੰ ਆਪਾਂ ਅਮਰੀਕਨ ਆਖ ਦਿੰਦੇ ਆ ਨਾ, ਉਹ ਆਏ।
ਠੀਕ ਆ ਜੀ। ਹੂੰ
ਦੁੱਧ ਇਹਦੇ ਸਾਰੇ ਸੰਧੂ ਸਾਹਿਬ ਅਠਾਰਾਂ ਲੀਟਰ ਪੂਰਾ ਠੰਡਾ ਕੀਤਾ ਤਿਆਰ ਹੋਊਗਾ।
ਅਠਾਰਾਂ ਲੀਟਰ, ਠੀਕ ਹੈ।
ਹਾਂਜੀ, ਅਠਾਰਾਂ ਲੀਟਰ ਬਾ ਨਾੜੂ ਤੇ ਆ ਵੈੜ।
ਵੱਛਾ ਜੀ ਨਾ ਮਗਰ ਨਾ।
ਹਾਂਜੀ, ਬੱਚਾ ਹੀ ਆ। ਹਾਂਜੀ, ਉਹ ਬੱਚਾ ਜੇ ਤਾਜ਼ਾ ਵੇਖ ਲਓ ਭਾਵੇਂ।
ਠੀਕ ਆ, ਠੀਕ ਆ। ਆ ਆ ਮਗਰ ਵੱਛਾ, ਠੀਕ ਠੀਕ ਆ।
ਹਾਂਜੀ
ਅੱਛਾ ਬਾਈ ਝੰਡਾ ਸਿੰਘ, ਕੀ ਮੁੱਲ ਇਹਦਾ, ਕੀ ਡਿਮਾਂਡ ਆ?
ਵੀਰ ਜੀ, ਮੁੱਲ ਮੰਨ ਲਓ ਇਹਦਾ ਜਾਇਜ਼ ਹੀ ਆ, ਇਹ ਆਪਾਂ ਦੇ ਦਈਏ ਵੈੜ ਵੀਰ ਜੀ ਛਿਆਲੀ ਹਜ਼ਾਰ ਰੁਪਈਏ ਦੀ ਦੇ ਦਈਏ।
ਠੀਕ ਹੈ ਜੀ,
ਹਾਂਜੀ, ਮੁੱਲ ਪਚਵੰਜਾ ਵੀ ਕਰ ਲਈਏ, ਪੰਜਾਹ ਸੱਠ ਵੀ, ਜੋ ਮਰਜ਼ੀ, ਨਹੀਂ ਜਾਇਜ਼ ਹੀ ਆਪਾਂ ਤੁਹਾਨੂੰ ਪਤਾ ਰੇਟ ਜਾਇਜ਼ ਹੀ ਕਰਨਾ।
ਛਿਆਲੀ ਹਜ਼ਾਰ ਦੀ।
ਹਾਂਜੀ ਹਾਂ,
ਠੀਕ ਹੈ ਜੀ। ਲਓ ਵੀ ਦੋਸਤੋ ਛਿਆਲੀ ਹਜ਼ਾਰ ਦੀ ਇਹ ਵੈੜ ਦਿੱਤੀ ਜਾਊਗੀ। ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਸੰਪਰਕ ਕਰ ਲਿਓ, ਠੀਕ ਆ। ਤੇ ਨੰਬਰ ਆਪਣੇ ਬਾਈ ਝੰਡਾ ਸਿੰਘ ਬੋਲ ਦਈਏ।
ਨੰਬਰ ਹੈਗਾ ਜੇ ਅਠਾਨਵੇਂ ਸੱਤ ਸੌ ਚੌਵੀ ਤੇ ਉਨਤਾਲੀ ਸੱਤ ਸਤਾਰਾਂ, ਪਿੰਡ ਕੈਰੋਂ, ਤਹਿਸੀਲ ਪੱਟੀ ਤੇ ਜ਼ਿਲ੍ਹਾ ਅੰਮ੍ਰਿਤਸਰ ਤਰਨਤਾਰਨ।
ਹੂੰ
ਇੱਕ ਨੰਬਰ ਛਿਆਸੀ ਨੌ ਨੱਬੇ ਸੱਤ ਡਬਲ ਜ਼ੀਰੋ ਪੱਚੀ।
ਠੀਕ ਹੈ। ਹੂੰ ਹੂੰ
ਤੇ ਇਹ ਖਾਸ ਵੀਰ ਜੀ ਦੱਸ ਦਿਓ ਤੁਸੀਂ, ਮੰਨ ਲਓ ਜਿੱਥੇ ਅੱਗੇ ਵੀ ਕੈਰੋਂ ਗ੍ਰੈਂਡ ਤੋਂ ਮੁੜਨਾ ਆਪਾਂ ਪੈਲਸ ਲਾਗੋਂ, ਬਾਹਰ ਬਾਈਕਾਂ ਤੇ ਰਹਿੰਦੇ ਆਪਾਂ।
ਹੂੰ ਹੂੰ
ਠੀਕ ਆ ਜੀ, ਜਦੋਂ ਵੀਰ ਕਹੇ ਨੇ ਫੋਨ ਲਾਉਣਾ ਤੇ ਫੋਨ ਲਾ ਕੇ ਤੇ ਗੱਲ ਕਰ ਲਓ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਐਡਰੈਸ ਸੀਗਾ, ਠੀਕ ਹੈ ਜੀ। ਬਾਕੀ ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।